ਸਾਨੂੰ ਤਕਰੀਬਨ ਅਸੀਂ 340 ਦੁਕਾਨ ਤੇ ਜਾ ਕੇ ਆਏ ਹਾਂ ਬਹੁਤ ਖੁਸ਼ੀ ਹੈ ਲੋਕਾਂ ਦੇ ਚਿਹਰਾਂ ਤੇ ਖੁਸ਼ਹਾਲੀ ਹੈ ਕਿਸੇ ਨੂੰ ਕੋਈ ਕਸ਼ਟ ਨਾ ਆਵੇ ਨਵੇਂ ਸਾਲ ਦੀਆਂ ਇਹੀ ਮੈਂ ਦਿਨੇ ਸਭ ਨੂੰ ਸ਼ੁਭ ਕਾਮਨਾਵਾਂ ਦਿੰਦਾ ਸਾਰਾ ਕੰਮ ਹੋ ਰਿਹਾ ਜੀ ਸਾਨੂੰ ਮੰਗ ਕਰਨ ਦੀ ਕੀ ਲੋੜ ਹੈ ਯਾਰ ਬੈਠੇ ਕੰਮ ਹੋ ਰਿਹਾ ਸਾਡਾ ਤੁਸੀਂ ਕੰਮ ਆਓ ਜੇ ਥੋੜਾ ਕੰਮ ਨਾ ਹੋਵੇ ਫਿਰ ਸਾਨੂੰ ਲਾਂਬਾ ਦਿਓ ਜੇ ਪਹਿਲਾਂ ਜੀ ਬਿਨਾ ਕੁਝ ਕਹੇ ਲਾਂਬੇ ਦਿਨੇ ਹੋ ਤਾਂ ਮਜ਼ਾ ਨਹੀਂ ਆਉਂਦਾ ਗੱਲ ਹਸਪੀਟਲ ਚ ਕਾਫੀ ਅਸੀਂ ਜਿਹੜੀ ਰੈਫਰ ਕਹਿੰਦੇ ਸੀ ਰੈਫਰ ਉਹ ਨਹੀਂ ਚੇਂਜ ਕਰਤਾ ਰੈਫਰ ਸਿਸਟਮ ਅੱਗੇ 800 ਪੇਸ਼ੈਂਟ ਜਾਂਦਾ ਸੀ 50 ਪੇਸ਼ੈਂਟ ਮਸਾ ਜਾਂਦੇ ਜਿਨ੍ਹਾਂ ਨੂੰ ਬਕਾਇਦਾ ਜ਼ਰੂਰਤ ਹੈ ਨਵੇਂ ਸਾਲ ਮੌਕੇ ਰਾਜਪੁਰਾ ਦੇ ਹਲਕਾ ਵਿਧਾਇਕ ਨੀਨਾ ਮਿੱਤਲ ਦੀ ਸਿਹਤ ਖਰਾਬ ਹੋਣ ਤੇ ਉਹਨਾਂ ਦੇ ਪਤੀ ਅਜੇ ਮਿੱਤਲ ਦੇ ਵੱਲੋਂ ਬਾਜ਼ਾਰ ਦਾ ਢੇੜਾ ਮਾਰ ਕੇ ਜਿੱਥੇ ਦੁਕਾਨਦਾਰਾਂ ਨੂੰ ਨਵੇਂ ਸਾਲ ਦੀ ਵਧਾਈ ਦਿੱਤੀ ਗਈ ਉੱਥੇ ਉਹਨਾਂ ਦਾ ਹਾਲ ਚਾਲ ਜਾਣੇ ਅਤੇ ਦੂਜੇ ਪਾਸੇ ਦੁਕਾਨਦਾਰਾਂ ਨੇ ਵੀ ਅਜੇ ਮਿੱਤਲ ਜੀ ਨੂੰ ਸਰੋਪਾ ਪਾਕੇ ਸਨਮਾਨਿਤ ਕੀਤਾ ਤੇ ਦੁਕਾਨਦਾਰਾਂ ਨੇ ਕਿਹਾ ਕਿ ਅਸੀਂ ਆਮ ਆਦਮੀ ਪਾਰਟੀ ਵੱਲੋਂ ਕਿਤੇ ਜਾ ਰਹੇ ਕੰਮਾਂ ਤੋਂ ਖੁਸ਼ ਹਾਂ ਜਿਹੜਾ ਚੰਦੂ ਜੀ ਅੱਜ ਮਿੱਤਲ ਸਾਹਿਬ ਤੁਹਾਡਾ ਹਾਲਚਲ ਕੁਛੇ ਨਵੇਂ ਸਾਲ ਦੇ ਆਮਦਨ ਨਵੇਂ ਸਾਲ ਦੇ ਬਹੁਤ-ਬਹੁਤ ਮੁਬਾਰਕਾਂ ਇਹਨਾਂ ਨੂੰ ਸਾਰਿਆਂ ਨੂੰ ਬਾਕੀ ਇਹਨਾਂ ਦਾ ਪ੍ਰੋਗਰਾਮ ਜਿਹੜਾ ਬਹੁਤ ਵਧੀਆ ਕੰਮਕਾਰ ਬਹੁਤ ਵਧੀਆ ਚੱਲ ਰਿਹਾ ਬਹੁਤ-ਬਹੁਤ ਧੰਨਵਾਦ ਇਹਨਾਂ ਦਾ ਇਹਨਾਂ ਨੇ 라ਉਂਡ ਲਾਇਆ ਇੱਥੇ ਮਾਰਗਿਤ ਵਿੱਚ ਜੇ ਕਿਸੇ ਪ੍ਰਸ਼ਾਸਨ ਵੱਲੋਂ ਸੁਝਾਅ ਹੋਵੇਗਾ ਤੁਹਾਨੂੰ ਬਹੁਤ ਹੀ ਬਹੁਤ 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 ਦਿੱਕਤ ਪਰੇਸ਼ਾਨੀ ਆ ਰਹੀ ਨਹੀਂ ਜੀ ਕੋਈ ਦਿੱਕਤ ਨਹੀਂ ਕੋਈ ਪਰੇਸ਼ਾਨੀ ਨਹੀਂ ਸਭ ਤੋਂ ਵਧੀਆ ਇਹਨਾਂ ਦਾ ਚੱਲ ਰਿਹਾ ਪ੍ਰੋਗਰਾਮ ਵਿਰੋਧੀ ਜਿਹੜੇ ਦੋਸ਼ ਲਾਉਂਦੇ ਨੇ ਵੀ ਤਟਕਾ ਹੋ ਰਿਹਾ ਹੈ ਵਿਰੋਧੀਆਂ ਦਾ ਤਾਂ ਕੰਮ ਹੈ ਜੀ ਵਿਰੋਧੀਆਂ ਨੇ ਕੀ ਕਹਿਣਾ ਵਿਰੋਧੀਆਂ ਨੇ ਇਹ ਹੀ ਕਹਿਣਾ ਬਾਕੀ ਸਭ ਠੀਕ ਚੱਲ ਰਿਹਾ ਹੈ ਸਰਕਾਰ ਦੀਆਂ ਅਗੜੀਆਂ ਕੋਸ਼ੀਆਂ ਆ ਰਹੇ ਨੇ ਉਹ ਤੋਂ ਕੁਝ ਵਧੀਆ ਹੈ ਵਧੀਆ ਸਭ ਤੋਂ ਵਧੀਆ ਜਮਰੇ ਠੀਕ ਹੈ ਬਹੁਤ ਅੱਛਾ ਜੀ ਹੋਰ ਜਾਓ ਸਫੀਨਾ ਸਫੀਨਾ ਜੀ ਤੁਹਾਡਾ ਜੀ ਮੇਰਾ ਨਾ ਪਵਨ ਮਦਾਨ ਕੀ ਕਹਿਣਾ ਚਾਹਦੇ ਹੋ ਅੱਜ ਮਿੱਤੋ ਸਾਹਿਬ ਮਿੱਤੋ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਮਾਰਕੀਟ ਦਾ ਪੂਰੇ ਆਨ ਕਪੜਾ ਐਸੋਸੀਏਸ਼ਨ ਦੀ ਤਰਫੋਂ ਪੂਰੀ ਮਾਰਕੀਟ ਤਰਫੋਂ ਬਹੁਤ ਬਹੁਤ ਧੰਨਵਾਦ ਹੈ ਜੇ ਕੋਈ ਪਰੇਸ਼ਾਨੀ ਆ ਰਹੀ ਹੈ ਮਾਰਕੀਟ ਕੋਈ ਪਰੇਸ਼ਾਨੀ ਨਹੀਂ ਹੈ ਇਹਨਾਂ ਦਾ ਸਭ ਮੈਂ ਕਹਿੰਦਾ ਇਤਨੇ ਸਾਲ ਬਾਅਦ ਸੜਕ ਬਣੀ ਸਾਡੀ ਕੰਮ ਕੰਮ ਬਹੁਤ ਵਧੀਆ ਹੋ ਰਿਹਾ ਹੈ ਬਹੁਤ ਮਿਹਰਬਾਨੀ ਐਸਾਨ ਹੈ ਜੀ ਬਹੁਤ ਬਹੁਤ ਮਿਹਰਬਾਨੀ 20 ਸਾਲ ਦੀ ਰਹਿਦੀ ਸੜਕ ਜਿਹੜੀ ਰੁਕੀ ਹੋਈ ਸੀ ਬਣ ਗਈ ਸਰਕਾਰ ਤੋਂ ਪੁੱਛੋ ਬਹੁਤ ਵਧੀਆ ਬਹੁਤ ਬਹੁਤ ਵਧੀਆ ਜੀ ਬਹੁਤ ਵਧੀਆ ਕੋਈ ਕਿਸੇ ਸਰਕਾਰ ਤੋਂ ਮੰਗ ਕਰੇ ਜਾਓਗੇ ਲੋਕਲ ਸਾਰਾ ਕੰਮ ਹੋ ਰਿਹਾ ਜੀ ਸਾਨੂੰ ਮੰਗ ਕਰਨ ਦੀ ਕੀ ਲੋੜ ਹੈ ਯਾਰ ਬੈਠੇ ਕੰਮ ਹੋ ਰਿਹਾ ਥਾੜਾ ਜਗਦੀਸ਼ ਜੱਗਾ ਜੀ ਕਹਿ ਰਹੇ ਨੇ ਵੀ ਕੰਮ ਤਾਂ ਨਹੀਂ ਲੋਕਾਂ ਨੇ ਹੋ ਰਿਹਾ ਜੀ ਬਸ ਇਹ ਤਾਂ ਚੱਲਦਾ ਰਹਿੰਦਾ ਜੀ ਇੱਕ ਪਾਲ ਟਾਈਮ ਬਾਰੇ ਕੰਮ ਮੈਂ ਤੋਂ ਦੇ ਰਹੇ ਹਾਂ ਬਾਰ ਬਾਰ ਜਿਹੜਾ ਪੂਰ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਸ਼ਹਿਰ ਚ ਬੜੀਆਂ ਘਟਨਾ ਹੋ ਰਹੀਆਂ ਹੈ ਦਾ ਕੁਛ ਐਦਾ ਨਹੀਂ ਮੌਜੂਦ ਕੋਤਾ ਕੋਤਾ ਦੇਖੋ ਜੀ ਇਹ ਸਰਕਾਰ ਦਾ ਕੰਮ ਹੈ ਇਹਨਾਂ ਨੇ ਆਪਣਾ ਪਰਵਰ ਪੂਰਾ ਕੰਮ ਕਰ ਰਹੇ ਨੇ ਸਾਰਾ ਐਸੀ ਗੱਲ ਹੈ ਖੁਸ਼ ਹੋ ਸਰਕਾਰ ਤੋਂ ਆਓ ਜੀ ਆਓ ਹਾਂ ਹਾਂ ਸਾਰਿਆਂ ਦਾ ਪਕਸਾ ਆਓ ਆਓ ਅੱਗੇ ਆ ਜਾਓ ਥੋੜਾ ਕੀ ਕਰਨਾ ਚਾਹੁੰਦੇ ਜੀ ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ ਮਿਲਿਆ ਕਿ ਸਾਰੀ ਮਾਰਕੀਟ ਨੂੰ ਇਹਨਾਂ ਨੇ ਸਾਨੂੰ ਇੱਕ ਇਹ ਵਿਸ਼ਵਾਸ ਦਵਾਇਆ ਤੁਸੀਂ ਕੋਈ ਵੀ ਕੰਮ ਹੋਵੇ ਮੇਰੇ ਕੋਲ ਡਾਇਰੈਕਟ ਆਓ ਸਾਰਾ ਕੰਮ ਹੋ ਰਿਹਾ ਜੀ ਸਾਨੂੰ ਮੰਗ ਕਰਨ ਦੀ ਕੀ ਲੋੜ ਹੈ ਘਰ ਬੈਠੇ ਕੰਮ ਹੋ ਰਿਹਾ ਰੜਾ ਇਹਨਾਂ ਸੋਚੋ ਵੀ ਆਪਾਂ ਐਮਐਲਏ ਸਾਹਿਬ ਕੋਲ ਕਿਵੇਂ ਜਾਵਾਂਗੇ ਕਿਵੇਂ ਪਹੁੰਚਾਂਗੇ ਜਿਹੜਾ ਵੀ ਕੰਮ ਹੈ ਡਾਇਰੈਕਟ ਆਓ ਮੇਰੇ ਕੋਲ ਕਿਸੇ ਨੂੰ ਪੁੱਛਣ ਦੀ ਜਾਂ ਕਹਿਣ ਦੀ ਲੋੜ ਨਹੀਂ ਹੈ ਤੁਸੀਂ ਕੰਮ ਆਉ ਜੋ ਥੋੜਾ ਕੰਮ ਨਾ ਹੋਵੇ ਫਿਰ ਸਾਨੂੰ ਲਾਂਬਾ ਦਿਓ ਜੇ ਪਹਿਲਾਂ ਜੀ ਬਿਨਾ ਕੁਝ ਕਹੇ ਉਲਾਂਬੇ ਦਿਨੇ ਹੋ ਤਾਂ ਮਜੇ ਨਹੀਂ ਆਉਂਦਾ ਗੱਲ ਦਾ ਉਹ ਬਦਨਾਮ ਕਰਨਾ ਹੈ ਤਾਂ ਫਿਰ ਤਾਂ ਅਲੱਗ ਗੱਲ ਹੈ ਵਿਰੋਧੀਆਂ ਨੇ ਹੀ ਬੋਲਣਾ ਹੈ ਲੇਕਿਨ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਕਿ ਸਾਨੂੰ ਇੰਨਾ ਵਿਸ਼ਵਾਸ ਦਿਵਾਇਆ ਅੱਗੇ ਨੂੰ ਸਾਨੂੰ ਲੱਗਦਾ ਹੈ ਕਿ ਜਾਵਾਂਗੇ ਤਾਂ ਸਾਡਾ ਕੰਮ ਪਰਫੈਕਟ ਹੋਏਗਾ ਅਦਰ ਦੂਜੇ ਪਾਸੇ ਇਸ ਮੌਕੇ ਤੇ ਅਜੇ ਮਿੱਤਲ ਜੀ ਦਾ ਕੀ ਕੁਝ ਕਹਿਣਾ ਸੀ ਆਓ ਸੁਣਾਉਣੇ ਸਰ ਅੱਜ ਨਵੇਂ ਸਾਲ ਦੀ ਆਮਦ ਤੇ ਸ਼ਹਿਰ ਵਾਸੀਆਂ ਨੂੰ ਮਿਲ ਕੇ ਮੈਂ ਕੀ ਕਹਿਣਾ ਚਾਹੁੰਦਾ ਸਾਰੇ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਸਾਡੇ ਸਾਰੇ ਬੰਦਿਆਂ ਨੇ ਅੱਜ ਪ੍ਰੋਗਰਾਮ ਲਾਇਆ ਵੀ ਆਪਾਂ ਲੋਕਾਂ ਨੂੰ ਚੱਲ ਕੇ ਮਿਲੀਏ ਤੇ ਚੱਲ ਕੇ ਆਪਾਂ ਉਹਨਾਂ ਨੂੰ ਸ਼ੁਭ ਕਾਮਨਾ ਦਈਏ ਅੱਜ ਸਾਨੂੰ ਤਕਰੀਬਨ ਅਸੀਂ 3-400 ਦੁਕਾਨ ਤੇ ਜਾ ਕੇ ਆਏ ਹਾਂ ਬਹੁਤ ਖੁਸ਼ੀ ਹੈ ਲੋਕਾਂ ਦੇ ਚਿਹਰਾਂ ਤੇ ਖੁਸ਼ਹਾਲੀ ਹੈ ਮੈਂ ਤਾਂ ਇਹੀ ਚਾਹਾਂਗੇ ਵੀ ਆਏ ਖੁਸ਼ਹਾਲੀ ਸਾਰੇ ਰਾਜਪੁਰਾ ਕੰਸਟਿਟੂਐਂਸੀ ਦੇ ਲੋਕਾਂ ਦੇ ਸਿੱਤੇ ਰਵੇ ਕਿਸੇ ਨੂੰ ਕੋਈ ਕਸ਼ਟ ਨਾ ਆਵੇ ਨਵੇਂ ਸਾਲ ਦੀਆਂ ਇਹੀ ਮੈਂ ਦਿਲੇ ਸਭ ਨੂੰ ਸ਼ੁਭ ਕਾਮਨਾ ਦਿੰਦਾ ਵੀ ਦਿਲ ਮਿਲ ਕੇ ਖੁਸ਼ੀ ਨਾਲ ਲੋ ਬਾਕੀ ਕਿਸੇ ਨੂੰ ਕੋਈ ਦਿੱਕਤ ਹੈ 24 ਘੰਟੇ ਐਮਐਲਏ ਨੀਨਾ ਮਿੱਤਲ ਦਾ ਦਰਵਾਜ਼ਾ ਖੁੱਲਾ ਹੈ ਸਾਡੇ ਸਾਰੇ ਭਰਾਵਾਂ ਨੂੰ ਕੋਈ ਦਿੱਕਤ ਹੈ ਦੱਸਣ ਅਸੀਂ ਹਮੇਸ਼ਾ ਹਾਜ਼ਰ ਹੈ ਕੋਈ ਦੁਕਾਨਦਾਰਾਂ ਵੱਲੋਂ ਕੋਈ ਅਜਿਹੀ ਕੋਈ ਸਮੱਸਿਆ ਬਾਰੇ ਕੋਈ ਦੱਸਿਆ ਹੋਵੇ ਤੁਹਾਨੂੰ ਹਾਂ ਇੱਕ ਗਲੀ ਦੀ ਗੱਲ ਕਰ ਰਹੇ ਸੀਗੇ ਉਹ ਅਸੀਂ ਨਾਲ ਦੀ ਨਾਲ ਕਹਿੰਦਾ ਵੀ ਇਹਨੂੰ ਆਪਾਂ ਜਲਦੀ ਤੋਂ ਜਲਦੀ ਠੀਕ ਕਰਵਾਨੇ ਕਿਉਂ ਆਲਰੇਡੀ ਅਸੀਂ ਪਹਿ ਜਿਹੜੇ ਵੀ ਕੋਈ ਸਾਡੇ ਧਿਆਨ ਚ ਆ ਜਾਂਦਾ ਹੈ ਜਾਂ ਕੋਈ ਸਮੱਸਿਆ ਸਾਡੇ ਐਸੋਸੀਏਸ਼ਨ ਵਾਲੇ ਕੋਈ ਚਾਹਦੇ ਆ ਅਸੀਂ ਉਹਨੂੰ ਇਮੀਡੀਏਟਲੀ ਉਹਦਾ ਰਿਸਪੌਂਡ ਕਰਦੇ ਆ ਤਾਂ ਕਿ ਜਲਦੀ ਸਮਾਧਾਨ ਹੋ ਸਕੇ ਸੋ ਆਉਣ ਵਾਲੇ ਦਿਨਾਂ ਵਿੱਚ ਕੋਈ ਸ਼ਹਿਰ ਵਾਸੀਆਂ ਦੇ ਕੋਈ ਪ੍ਰੋਜੈਕਟ ਨਾ ਚੱਲ ਰਹੇ ਸ਼ਹਿਰ ਵਾਸੀਆਂ ਲਈ ਅਸੀਂ ਦੇਖੋ ਜਿਹੜਾ ਤੁਹਾਨੂੰ ਦੱਸਿਆ ਸੀ ਕਿ ਤਾਂ ਸਾਰੀਆਂ ਗਲੀਆਂ ਜਿੰਨੇ ਵੀ ਵਾਰਡ ਨੇ ਚਾਹੇ ਉਹਦਾ ਐਮਸੀ ਕਿਸੇ ਵੀ ਪਾਰਟੀ ਦਾ ਅਸੀਂ ਪੋਲਿਟਿਕਸ ਤੋਂ ਉੱਪਰ ਉੱਠ ਕੇ ਸਾਨੂੰ ਜਨਤਾ ਨੇ ਜਿਤਾਇਆ ਹੈ ਤਾਂ ਅਸੀਂ ਇੱਕ ਅੰਨੇ ਵੀ ਸ਼ਹਿਰ ਦੀ ਸਾਰੀ ਜਿੰਨੀ ਗਲੀਆਂ ਟੁੱਟੀਆਂ ਉਹ ਬਣਾਇਆ ਜਾਣ ਸ਼ਹਿਰ ਚ ਬਾਥਰੂਮ ਜਿਹੜੇ ਹੈ ਖਰਾਬ ਪਏ ਆ ਸੀ ਉਹ ਠੀਕ ਕਰਵਾਉਣ ਲੱਗੇ ਆ ਹੁਣ ਔਰ ਸ਼ਹਿਰ ਚ ਕਈ ਚੀਜ਼ਾਂ ਹੋਰ ਲੋਕਾਂ ਦੀਆਂ ਸਹੂਲਤਾਂ ਵਾਸਤੇ ਮਹੱਲਾ ਕਲੀਨਿੰਗ ਦੇ ਲੱਗੇ ਆ ਹਸਪੀਟਲ ਚ ਕਾਫੀ ਅਸੀਂ ਜਿਹੜੀ ਰੈਫਰ ਕਹਿੰਦੇ ਸੀ ਰੈਫਰ ਉਹਦੀ ਚੇਂਜ ਕਰਤਾ ਰੈਫਰ ਸਿਸਟਮ ਅੱਗੇ 800 ਪੇਸ਼ੈਂਟ ਜਾਂਦਾ ਸੀ ਹੁਣ 60 ਪੇਸ਼ੈਂਟ ਮਸਾਂ ਜਾਂਦੇ ਜਿਨ੍ਹਾਂ ਨੂੰ ਬਕਾਇਦਾ ਜ਼ਰੂਰਤ ਹੈ ਓਪੀਡੀ ਅੱਗੇ 600 ਦੀ ਹੁੰਦੀ ਸੀ ਤੇ ਹੁਣ 1000 ਤੋਂ 1100 ਦੀ ਓਪੀਡੀ ਆਉਣ ਲੱਗੀ ਹਰ ਚੀਜ਼ ਸੁਧਾਰ ਕਰ ਰਹੇ ਆ ਬਿਜਲੀ ਮਾਫ ਹੈ ਲੋਕੋ ਨੇ ਇਹਦੀ ਬਹੁਤ ਵੱਡੀ ਸਹੂਲਤ ਔਰ ਵਪਾਰੀ ਭਰਾਵਾਂ ਨੂੰ ਮੇਰੇ ਖਲ ਕਿਸੇ ਅਫਸਰ شاہੀ ਜਾਂ ਪੁਲਿਸ ਕਨੀਓ ਕੋਈ ਕਿਸੇ ਦੀ ਤਪਸ਼ ਨਹੀਂ ਹੈ ਜਾਂ ਕਿਸੇ ਨੂੰ ਕੋਈ ਆ ਕੇ ਤੰਗ ਕਰਦਾ ਹੋਵੇ ਕੋਈ ਦੇ ਕੋਈ GST ਵਾਲੇ ਜਾਂ ਮਿਸੀਪਲਟੀ ਵਾਲੇ ਮੇਰੇ ਖਲ ਸਾਰੇ ਵਪਾਰੀ ਭਰਾ ਬੈਠੇ ਹੈ ਕੋਈ ਕਿਸੇ ਨੂੰ ਕਦੇ ਕੋਈ ਦਿੱਕਤ ਆਈ ਹੋਵੇ ਤਾਂ ਅਸੀਂ ਹਮੇਸ਼ਾ ਵਪਾਰੀਆਂ ਦੇ ਨਾਲ ਹੈ ਲੋਕਾਂ ਦੇ ਨਾਲ ਹੈ ਜਨਤਾ ਦੇ ਨਾਲ ਹੈ ਸਾਡੇ ਲਈ ਸਾਰੀ ਜਨਤਾ ਸਾਡੀ ਹੈ ਜੇ ਕਿਸੇ ਬੰਦੇ ਇੱਕ ਨਾਲ ਵੀ ਧੱਕਾ ਹੁੰਦਾ ਅਸੀਂ ਉਹਦੇ ਅੱਗੇ ਅਸੀਂ ਖੜੇ ਹੈ ਲੋਕਾਂ ਦੇ ਜੇ ਕੋਈ ਪ੍ਰੋਬਲਮ ਹੈ ਤਾਂ ਅਸੀਂ ਖੜੇ ਹਾਂ ਜੇ ਖੁਸ਼ਹਾਲੀ ਹੈ ਲੋਕ ਅੱਗੇ ਜਾਣ ਅਸੀਂ ਪਿੱਛੇ ਸਾਨੂੰ ਖੁਸ਼ਹਾਲੀ ਚਾਹੀਦੀ ਹੈ ਸਾਰੇ ਕੇ ਨਵਾਂ ਬਸ ਸਟੈਂਡ ਦਾ ਪ੍ਰੋਜੈਕਟ ਲੱਗ ਰਿਹਾ ਸੀਗਾ ਉਹ ਅੰਡਰਪਾਸ ਬਣ ਰਿਹਾ ਉਹਦੀ ਕੀ ਕਿਤੇ ਪ੍ਰੋਸੈਸ ਕਿਤੇ ਪਹੁੰਚੇ ਜਿਹੜਾ ਅੰਡਰਪਾਸ ਹੈ ਜੀ ਉਹ ਤਕਰੀਬਨ ਮਾਰਚ ਚ ਪੂਰਾ ਹੋ ਜਾਏਗਾ ਰੇਲਵੇ ਦੇ ਨਾਲ ਦੁਬਾਰਾ ਮੈਡਮ ਨੇ ਕੰਸਲਟ ਕੀਤਾ ਸੀਗਾ ਉਹਨਾਂ ਨੇ ਜਵਾਬ ਦਿੱਤਾ ਵੀ ਐਸੇ ਫਾਈਨੈਂਸ਼ੀਅਲ ਏਡ ਸਾਡਾ ਪੂਰਾ ਹੋ ਜਾਏਗਾ ਸਾਰਾ ਕੰਮ ਬੜਾ ਤੇਜ਼ੀ ਨਾਲ ਚੱਲ ਰਿਹਾ ਤੇ ਨਵੇਂ ਬਸ ਸਟੈਂਡ ਦੇ ਉੱਤੇ ਕਈ ਚੀਜ਼ਾਂ ਹੋਰ ਆ ਰਹੀਆਂ ਕਿਉਂ ਨਲਾਸ ਨੂੰ ਜਾਣ ਵਾਲਾ ਕਟ ਮਿਨਿਸਟਰੀ ਚੋਂ ਅਪਰੂਵ ਹੋ ਗਿਆ ਤਾਂ ਕਿ ਜਿਹੜੀ ਦਿੱਲੀ ਤੇ ਚੰਡੀਗੜ੍ਹ ਦੀ ਬੱਸ ਉਹ ਪਹਿਲਾਂ ਬਾਰੋ-ਬਾਰ ਨਿਕਲ ਜਾਂਦੀ ਸੀ ਇੱਕ ਸਾਲ ਦੇ ਅੰਦਰ-ਅੰਦਰ ਉਹ ਵੀ ਅੰਦਰ ਆਣ ਲੱਗ ਜੰਗੀਆਂ ਲੋਕਾਂ ਨੂੰ ਬਹੁਤ ਸਹੂਲਤਾਂ ਹੋਣਗੀਆਂ ਕਿ ਉਹ ਬੱਸ ਸਟੈਂਡ ਤੇ ਖੜ ਕੇ ਆਪ ਦਾ ਰਾਮਨਾਲ ਬੱਸ ਤੇ ਜਾਣ ਕੋਈ ਪੱਜਾ ਨਾ ਸੀ ਨਾ ਆਵੇ ਜਿਹਦੇ ਕਾਰਨ ਸਾਡਾ ਗगन ਚੌਕ ਤੇ ਟ੍ਰੈਫਿਕ ਵੀ ਖਤਮ ਹੁੰਦਾ ਨਲਾਸ ਜਾਣ ਵਾਲੇ ਛੜਦਵਾਲੋ ਲਈ ਰਸਤਾ ਕਾਫੀ ਰਾਹੇ ਬੰਦ ਹੋਏਗਾ ਬਿਲਕੁਲ ਜੀ ਜਿਹੜੇ ਸਾਡੇ ਇੱਥੇ ਕਈ ਐਕਸੀਡੈਂਟ ਨਾਲ ਮੌਤਾ ਹੋ ਚੁੱਕੀਆਂ ਜੀ ਪਿਛਲੇ 4-5 ਸਾਲ ਤੋਂ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੀ ਇਲੈਕਸ਼ਨ ਤੋਂ ਪਹਿਲਾਂ ਪੱਟਿਕਲਰਸ ਪਰਿਵਾਰ ਚ ਆਏ ਸੀਗੇ ਔਰ ਉਹਨਾਂ ਨੇ ਇਹ ਆਸ਼ਵਾਸ਼ਣ ਦਿੱਤਾ ਸੀ ਵੀ ਸਾਲੀ ਸਰਕਾਰ ਆਂਦੇ ਸ ਇਹਨੂੰ ਬਣਾਵਾਂਗੇ ਉਹਨਾਂ ਦੀ ਗਾਈਡੈਂਸ ਚ ਮੈਡਮ ਨਿੰਨਾ ਮਿੱਤਲ ਨਿਤਨ ਗੜਕੜੀ ਜੀ ਨੂੰ ਕਈ ਵਾਰ ਮੁਲਾਕਾਤ ਕੀਤੀ ਅਖੀਰ ਉਹਨਾਂ ਨੇ ਇਸ ਗੱਲ ਦਾ ਸਮਾਧਾਨ ਕੱਢਤਾ ਉਹਨਾਂ ਨੇ ਆਸ਼ਵਾਸ਼ਣ ਦਿੱਤਾ ਸੀ ਅਸੀਂ ਕਰਾਂਗੇ ਉਹਨਾਂ ਦਾ ਪੱਤਰ ਵੀ ਆ ਗਿਆ ਵੀ ਮੈਂ ਇਹ ਕੰਮ ਕਰਤਾ ਔਰ ਇਹਦਾ ਟੈਂਡਰ ਵੀ ਲੱਗ ਚੁੱਕਿਆ ਹੈ ਉਮੀਦ ਹੈ ਇਹਨਾਂ ਦਿਨਾਂ ਚ ਅਗਲੇ ਸਾਲ ਤੱਕ ਬਣ ਕੇ ਤਿਆਰ ਹੋ ਜਾਊਗਾ ਐਕਸ਼ਨ ਪੰਜਾਬ ਵੈਬ ਨਿਊਜ਼ ਦੇ ਲਈ ਰਾਜਪੁਰਾ ਤੋਂ ਗੁਰਪ੍ਰੀਤ ਧੰਦੀ ਰਿਪੋਰਟ